ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਸੱਤ ਨਗ ਸੇਲ ਲਈ ਲੈ ਕੇ ਆਏ ਜੀ। ਦੋ ਬਈ ਤੋਕੜ ਗੱਬਣ ਵੈੜਾਂ ਨੇ ਤੇ ਇੱਕ ਤਾਜੀ ਸੂਈ ਆ, ਇੱਕ ਗੱਬਣ ਵੱਛੀ ਆ ਤੇ ਦੋ ਹੀਪਰ ਵੱਛੀਆਂ ਨੇ। ਇੱਕ ਬਾਈ ਕੋਲੇ ਟੌਪ ਬਰੀਡ ਦੀ ਮੋਹਰਾ ਨਸਲ ਦੀ ਗੱਬਣ ਝੋਟੀ ਵਿਕਾਊ ਆ। ਆਓ ਪੁੱਛ ਲੈਣੇ ਆ ਬਾਈ ਤੋਂ ਡਿਟੇਲ। ਆਜੋ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਠੀਕ ਹੋ? ਵਧੀਆ।
ਬਹੁਤ ਵਧੀਆ ਬਾਈ।
ਪਹਿਲਾਂ ਤਾਂ ਬਈ ਵਧਾਈਆਂ ਨਵੇਂ ਸਾਲ ਦੀਆਂ।
ਤੁਹਾਨੂੰ ਵੀ ਬਾਈ ਸੌ ਵਧਾਈਆਂ, ਜਿੰਨੇ ਵੀਰ ਭਰਾ ਆਪਣੇ ਜੁੜੇ ਹੋਏ ਆ ਸਾਰੇ ਬਾਈਆਂ ਨੂੰ ਆਪਣੇ ਨੂੰ ਨਵੇਂ ਸਾਲ ਦੀਆਂ ਲੱਖ ਲੱਖ ਵਧਾਈਆਂ ਬਾਈ।
ਹੂੰ ਠੀਕ ਹੈ ਬਾਈ, ਨਾਮ ਤੇ ਐਡਰੈਸ ਬੋਲ।
ਨਾਮ ਬਾਈ ਜੀ ਕੁਲਵੀਰ ਸਿੰਘ, ਪਿੰਡ ਬੁਰਜ ਥਰੋੜ, ਜ਼ਿਲ੍ਹਾ ਬਠਿੰਡਾ, ਤਹਿਸੀਲ ਰਾਮਪੁਰਾ ਫੂਲ।
ਨੇੜੇ ਪਿੰਡ ਬਾਈ?
ਨੇੜੇ ਬਾਈ ਭਾਈ ਭਗਤ ਆਪਾਂ ਨੂੰ ਚਾਰ ਕਿਲੋਮੀਟਰ ਆ ਤੇ ਸਰੀ ਵਾਲਾ ਦੋ ਕਿਲੋਮੀਟਰ ਆ, ਬਾਜਾਖਾਨਾ ਬਾਈ ਜੀ ਸੱਤ ਕਿਲੋਮੀਟਰ ਆ।
ਹੂੰ ਠੀਕ ਆ। ਹੂੰ
ਜੇ ਕੋਈ ਆਉਂਦਾ ਇਧਰੋਂ ਬਠਿੰਡੇ ਵਾਲੇ ਪਾਸਿਓਂ, ਬਠਿੰਡਾ ਆਪਾਂ ਨੂੰ ਚਾਲੀ ਆ, ਮੋਗਾ ਪੰਜਾਹ ਤੇ ਬਰਨਾਲਾ ਪੰਤਾਲੀ ਆ ਬਾਈ।
ਹੂੰ ਮੋਬਾਈਲ ਨੰਬਰ ਬੋਲ।
ਅਠੱਤਰ ਇੱਕ ਬਿਆਲੀ ਵੀਹ ਤਿੰਨ ਪੰਤਾਲੀ।
ਇਹ ਬਾਈ ਦਾ ਕੰਟੈਕਟ ਨੰਬਰ ਆ, ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਪਹਿਲੇ ਨੰਬਰ ਤੇ ਟੌਪ ਬਰੀਡ ਦੀ ਬੈੜ ਦੇ ਨੇ, ਕਿਹੜਾ ਸੂਆ ਸੂਈ ਵੀ ਹੈ, ਕਿੰਨੇ ਟਾਈਮ ਦੀ ਗੱਭਣ ਆ?
ਬਾਈ ਜੀ ਪਹਿਲਾ ਸੂਆ ਸੂਈ ਵੀ ਆ, ਤਿੰਨਾਂ ਮਹੀਨਿਆਂ ਦੀ ਗੱਭਣ, ਚੈੱਕ ਪਾਸ ਆ, ਦਸ ਕੁ ਲੀਟਰ ਦੁੱਧ ਜਮਾ ਮੈਨ ਵਾਲਾ, ਕਹਿਣ ਵਾਲਾ ਨਹੀਂ ਬਾਈ, ਭਲਾ ਕੋਈ ਤਿੰਨ ਡਾਂਗਾ ਦੇ ਚੋ ਕੇ ਤਸੱਲੀ ਕਰਕੇ ਲੈ ਕੇ ਜਾਵੇ ਤੇ ਚੰਗੇ ਸੜਸਠ ਸੀਮਨ ਤੋਂ ਗੱਭਣ ਆ ਵੀਰੇ।
ਹੂੰ ਠੀਕ ਆ। ਠੀਕ ਆ। ਹੂੰ ਓਕੇ ਬਾਈ, ਖੋਲ ਦੇ ਬਾਈ, ਤੋਰ ਕੇ ਦਿਖਾ ਦੇ।
ਹਾਂ
ਗੱਬਣ ਚੈੱਕ ਪਾਸ ਆ, ਆਪਦੀ ਤਸੱਲੀ ਬਾਈ ਜ਼ਰੂਰ ਕਰਵਾਇਓ। ਦੁੱਧ ਬਾਈ ਨੇ ਦੱਸਿਆ ਦਸ ਲੀਟਰ, ਚੋਣ ਵਾਲਾ, ਕਹਿਣ ਵਾਲਾ ਨਹੀਂ। ਫੇਸ ਬੜਾ ਚੰਗਾ, ਬੋਦੀ ਚੰਗੀ ਆ, ਸਨੱਖ ਪੁਣਾ ਫੁੱਲ ਆ, ਫੁੱਲ ਬਰੀਡ ਆ ਬਾਈ, ਟੌਪ ਨਗੀਨਾ, ਤੋਰਾ ਇੱਕ ਨੰਬਰ, ਕੱਦ ਫੁੱਲ ਆ ਬਾਈ, ਆਰਡਰ ਕਮਾਲ ਦਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ। ਚਵਾਈ ਕਿਵੇਂ ਆ ਬਾਈ?
ਚਵਾਈ ਬਾਈ ਪੂਰੀ ਵਧੀਆ, ਮੱਝਾਂ ਵਰਗੀ ਚਵਾਈ ਆ, ਸੀਲ ਠੰਡੀ ਦਾ ਅੰਤੋਂ ਨਿਆਰੀ ਆ ਬਾਈ, ਭਲਾ ਨਿਆਣਾ ਪਾਈਏ ਭਲਾ ਨਾ ਪਾਈਏ, ਤੇ ਚਵਾਈ ਦੀ ਤਾਂ ਭਾਫ ਵੀ ਨਹੀਂ ਕੱਢਦੀ, ਐਂ ਵੀ ਨਹੀਂ ਗਾਂਗਾਂ ਨੂੰ ਨਹੀਂ ਆਦਤ ਹੁੰਦੀ ਭਾਫ ਕੱਢਣ ਦੀ, ਇਹ ਜਿੱਥੇ ਕਰਮ ਵਾਲੀ ਖੜੀ ਰਹੀ ਉੱਥੇ ਖੜੀ ਰਹਿਣਾ।
ਠੰਡੀ ਠੁੰਡੀ? ਠੀਕ ਆ। ਹੂੰ ਸਹੀ ਗੱਲ ਆ ਬਾਈ। ਹੂੰ ਤੇ ਬਿਊਟੀ ਚੈੱਕ ਕਰੋ ਬੈੜ ਦੀ ਬਈ, ਕਮਾਲ ਆ। ਨਾਸਾਂ ਨੂਸਾਂ ਗੁਲਾਬੀ ਤੇ ਬੋਦੀ ਬਾਦੀ ਤੇ ਸਨੱਖ ਪੁਣਾ ਫੁੱਲ ਆ ਬੈੜ ਦੇ ਵਿੱਚ, ਕੱਦ ਕਾਠ ਵਾਲੀ ਆ, ਬਰੀਡ ਵਾਲੀ ਬੈੜ ਆ ਬਈ, ਤੋਰਾ ਇੱਕ ਨੰਬਰ।
ਨਾ ਪੁੱਤ ਨਾ ਨਾ।
ਤੇ ਕੀ ਮੁੱਲ ਆ ਭਰਾ ਜਾਇਜ਼ ਦਾ?
ਮੁੱਲ ਬਾਈ ਸਤਾਹਠ ਹਜ਼ਾਰ ਰੁਪਈਆ ਤੇ ਪੈਂਹਠ ਹਜ਼ਾਰ ਦੀ ਵੈੜ ਦਵਾਂਗੇ ਆਪਾਂ।
ਠੀਕ ਆ। ਸਤਾਹਠ ਹਜ਼ਾਰ ਰੁਪਿਆ ਮੁੱਲ ਆ ਤੇ ਪੈਂਹਠ ਹਜ਼ਾਰ ਦੀ ਬਾਈ ਕਹਿੰਦਾ ਬੈੜ ਦੇ ਦਿਆਂਗੇ ਬਾਈ।
ਨਾ ਬਾਈ ਨਾ।
ਫੁੱਲ ਬਰੀਡ ਆ, ਕਿਸੇ ਪਾਸਿਓਂ ਕਰਮ ਵਾਲੀ ਨੂੰ ਕੋਈ ਘਾਟ ਨਹੀਂ। ਤੋਰਾ ਦੇਖੋ, ਤੋਰਾ ਇੱਕ ਨੰਬਰ ਤੇ ਜਗਦੀ ਆ ਬਾਈ ਵੈੜ, ਦੱਸਦੀ ਆ ਕਿ ਨਹੀਂ?
ਬਾਈ ਜਿੱਦਣ ਤਿਆਰ ਹੋ ਗਈ ਬੱਚੀ ਉਦੋਂ ਦੱਸੂਗੀ ਮੈਂ ਚੀਜ਼ ਆ।
ਹੂੰ ਹੂੰ
ਇਹੋ ਜਿਹੀਆਂ ਬਰੀਡ ਵਾਲੀਆਂ ਵੜਾਂ ਬਾਈ ਜਿਹੜੇ ਬੰਦੇ ਨੇ ਸ਼ੌਂਕ ਨਾਲ ਪਾਲਣੀਆਂ, ਰਕਮ ਵੀ ਵਧਾਉਣੀਆਂ, ਤੇ ਜਿਹੜੇ ਬੰਦੇ ਉਹ ਚੰਗੀ ਰਕਮ ਲਾ ਕੇ ਨਹੀਂ ਵੱਡਾ ਪਸ਼ੂ ਖਰੀਦਿਆ ਜਾਂਦਾ, ਐਂ ਤਿਆਰ ਹੋ ਜਾਂਦਾ ਘਰੇ ਬਾਈ ਪਸ਼ੂ।
ਸਹੀ ਆ, ਸਹੀ ਗੱਲ ਆ। ਹੂੰ ਬਾਕੀ ਬੱਚੇ ਬਹੁਤ ਚੰਗੇ ਪਾਓ।
ਬੱਚੇ ਦਾ ਬਾਈ ਜਿਵੇਂ ਟੌਪ ਤੇ ਪਾਊਗੀ।
ਹੂੰ
ਬਾਕੀ ਫੇਸ ਕੁਆਲਿਟੀ ਦੇਖ ਲਓ ਤੇ ਕੱਟ ਦੇਖ ਲਓ, ਜਿਹੜਾ ਡੱਬਾ ਦਾ ਕੱਟ ਆ ਜਿਵੇਂ ਕੁਦਰਤ ਦੇ ਰੰਗ ਆ, ਤੇ ਕੱਟ ਆਏ ਆ ਜਿਵੇਂ ਆਪ ਪੇਂਟਿੰਗ ਕੀਤੀ ਹੁੰਦੀ ਆ।
ਸਹੀ ਗੱਲ ਆ। ਹੂੰ ਹੂੰ ਸਹੀ ਗੱਲ ਆ ਬਾਈ। ਹੂੰ ਬਰੀਡ ਪ੍ਰਿੰਟ ਇੰਨਾ ਕਿ ਚੰਗਾ ਬਾਈ ਕਹਿੰਦਾ ਜਿਵੇਂ ਆਪ ਤਿਆਰ ਕੀਤੀ ਹੁੰਦੀ ਹੈ। ਤੇ ਲੇਵਾ ਦੇਖੋ, ਕੱਲਾ ਕੱਲਾ ਥਣ, ਪੂਰੀ ਵਿੱਥੀ ਤੇ ਨਾੜਾਂ ਨੂੜਾਂ ਕਰਮ ਵਾਲੀ ਦੇ ਫੁੱਲ ਚੰਗੀਆਂ ਨੇ।
ਨਾ ਪੁੱਤ ਨਾ।
ਤੇ ਮੁੱਲ ਵੀ ਜਾਇਜ਼ ਰੱਖਿਆ, ਮਾਨਤਾਨ ਜ਼ਰੂਰ ਹੋ ਜੂ।
ਬਾਕੀ ਬਾਈ ਕੱਦ ਕਾਠ ਨੂੰ ਕਿਸੇ ਪਾਸੋਂ ਹੱਥ ਧਰਾ ਨਹੀਂ, ਕੱਦ ਕਾਠ ਵੀ ਪੂਰਾ ਫੁੱਲ ਆ।
ਹੂੰ ਸਹੀ ਗੱਲ ਆ ਬਾਈ, ਫੁੱਲ ਆ, ਕੱਦ ਕਾਠ ਵੀ ਫੁੱਲ ਆ, ਕਿਸੇ ਪਾਸੋਂ ਸਹੀ ਗੱਲ ਆ, ਕੋਈ ਹੱਥ ਭਰਾ ਨਹੀਂ। ਤੇ ਲੇਵਾ ਦੇਖੋ, ਤਾਜ਼ੀਆਂ ਵਾਂਗੂ ਲੇਵਾ ਲਈ ਫਿਰਦੀ ਹੈ ਕਰਮ ਵਾਲੀ। ਕੱਲਾ ਕੱਲਾ ਥਣ, ਪੂਰੀ ਵਿੱਥੀ ਦੇ ਥਣ, ਚਾਰੇ ਥਣ ਲੈ ਨਿਕੜਵੇਂ ਪੂਰੇ ਗੈਪ।
ਦਸ ਲੀਟਰ ਬਾਈ ਦੁੱਧ ਜਮਾਂ ਸਹੀ ਮਿਲਣ ਵਾਲਾ, ਕੋਈ ਕਹਿਣ ਵਾਲਾ ਨਹੀਂ, ਭਲਾ ਬੰਦਾ ਤਿੰਨ ਡੰਗਾਂ ਦੀ ਤਸੱਲੀ ਕਰਕੇ ਲੈ ਕੇ ਜਾਵੇ।
ਹੂੰ ਠੀਕ ਆ ਬਾਈ।
ਹਾਂ ਬਾਈ,
ਹੂੰ ਅੱਗੇ ਵੀਰੇ ਦੋ ਨੰਬਰ, ਕਿਹੜਾ ਸੂਆ ਵੀਰੇ?
ਦੋ ਨੰਬਰ ਵੀ ਪਹਿਲਾ ਸੂਆ ਸੂਈ ਵੀ ਆ ਤੇ ਦੂਜੇ ਸੂਏ ਵਾਸਤੇ ਸਾਢੇ ਚਾਰ ਮਹੀਨੇ ਦੀ ਗੱਭਣ, ਚੈੱਕ ਪਾਸ ਆ ਬਾਈ।
ਓਕੇ, ਸਾਢੇ ਚਾਰ ਮਹੀਨੇ ਦੀ ਗੱਭਣ, ਚੈੱਕ ਪਾਸ। ਦੁੱਧ ਕਿੰਨਾ ਬਾਈ?
ਦੁੱਧ ਬਾਈ ਸਹੀ ਇਹਦੇ ਥੱਲੇ ਮਿਲਣ ਵਾਲਾ ਸੱਤ ਲੀਟਰ ਆ।
ਠੀਕ ਆ ਬਾਈ।
ਜਿੰਨਾ ਆਪਾਂ ਦੁੱਧ ਦੱਸਾਂਗੇ ਬਾਈ ਮਿਲਣ ਵਾਲਾ ਹੋਊਗਾ, ਕਹਿਣ ਵਾਲਾ ਨਹੀਂ।
ਹੂੰ ਠੀਕ ਆ,
ਆਏ ਨਹੀਂ ਕਿ ਆਪਾਂ ਕਹਿਤਾ ਸੱਤ ਨਿਕਲੂ ਸਾਢੇ ਪੰਜ ਹੀ, ਦੋ ਸੌ ਗ੍ਰਾਮ ਵੱਧ ਸਕਦਾ ਪਰ ਘਟਦਾ ਨਹੀਂ।
ਠੀਕ ਆ, ਘਟਦਾ ਨਹੀਂ। ਠੀਕ ਆ ਬਾਈ। ਬੈੜ ਇਹ ਵੀ ਫੁੱਲ ਬਰੀਡ ਆ, ਤੋਰਾ ਦੇਖੋ, ਪਲੀ ਵੀ ਫੁੱਲ, ਕੱਦ ਚੰਗਾ, ਬਰੀਡ ਚੰਗੀ ਆ, ਥਣ ਲੇਵਾ ਚੰਗਾ ਬਾਈ। ਤੇ ਚਵਾਈ ਚਵਾਈ ਕਿਵੇਂ ਆ ਭਰਾ?
ਚਵਾਈ ਬਾਈ ਨੰਬਰ ਇੱਕ ਆ।
ਠੀਕ ਆ।
ਬਾਕੀ ਫੇਸ ਕੁਆਲਿਟੀ ਇਹਦੀ ਪੂਰੀ ਸ਼ਾਨਦਾਰ ਆ, ਕੋਈ ਆਏ ਨਹੀਂ ਬਰੀ
ਹੂੰ ਫੇਸ ਦੀ ਬਿਊਟੀ ਦੇਖੋ, ਬੋਦੀ ਬਾਦੀ ਪੂਰੀ ਚੰਗੀ ਆ, ਸਨੱਖ ਪੁਣਾ ਫੁੱਲ ਆ ਬੈੜ ਦੇ ਵਿੱਚ, ਕਿਆ ਬਾਤ ਆ, ਕੁਆਲਿਟੀ ਬਹੁਤ ਆ ਨਾ।
ਬਰੀਡ ਵਾਲੀ ਵਹਿੜ ਆ। ਹਾਂ ਬਾਈ,
ਸਹੀ ਗੱਲ। ਤੇ ਇਹਦਾ ਕੀ ਮੁੱਲ ਆ ਵੀਰੇ?
ਇਹਦਾ ਬਾਈ ਪੰਜਾਹ ਹਜ਼ਾਰ ਰੁਪਈਆ ਤੇ ਅੜਤਾਲੀ ਹਜ਼ਾਰ ਦੀ ਦੇਵਾਂਗੇ।
ਹੂੰ ਚੱਕ ਬਾਈ, ਪੰਜਾਹ ਹਜ਼ਾਰ ਰੁਪਿਆ ਮੁੱਲ ਆ, ਅੜਤਾਲੀ ਹਜ਼ਾਰ ਦੀ ਬਾਈ ਕਹਿੰਦਾ ਬੈੜ ਦੇ ਦਿਆਂਗੇ ਬਾਈ। ਬੈੜ ਚੰਗੀ ਆ, ਪਲੀ ਵੀ ਆ, ਰਾਜੀ ਆ, ਥਣ ਲੇਵਾ ਨੇੜ ਤੋਂ ਚੈੱਕ ਕਰਵਾਵਾਂਗੇ। ਕੱਲਾ ਕੱਲਾ ਥਣ, ਪੂਰੀ ਵਿੱਥੀ ਦੇ ਥਣ, ਚਵਾਈ ਵੀ ਬਾਈ ਕਹਿੰਦਾ ਨੰਬਰ ਵਨ ਬਾਈ।
ਚਵਾਈ ਦੀ ਨੰਬਰ ਇੱਕ ਆ ਬਾਈ।
ਚਾਰੇ ਥਣ ਇੱਕੋ ਜਿਹੇ ਪੂਰੇ ਗੈਪ ਤੇ।
ਬਾਕੀ ਨਸਲ ਵਾਲੀਆਂ ਵਹਿੜਾਂ ਵੀਰੇ ਕ੍ਰੋਸ ਪਾਣੀ ਹੈ ਨਾ, ਸੀਲ ਠੰਡੀਆਂ ਹੁੰਦੀਆਂ ਤਾਂ ਕਰਮ ਵਾਲੀਆਂ।
ਹੂੰ ਸਹੀ ਗੱਲ ਆ। ਹੂੰ ਬਰੀਡ ਵਾਲੀ ਆਉ ਬੈੜ, ਚੌੜੀ ਚੂੜੀ ਬਹੁਤ ਆ ਪਿੱਛੇ ਤੋਂ ਕਰਮ ਵਾਲੀ।
ਹਾਂ ਬਾਈ, ਫੁੱਲ ਆ ਜੀ।
ਅੱਗੇ ਵੀਰੇ ਤਿੰਨ ਨੰਬਰ ਤੇ ਕਿਹੜਾ ਸੂਆ ਸੂਈ ਆ?
ਬਾਈ ਇਹ ਪਹਿਲਾ ਸੂਆ ਸੂਈ ਆ, ਸੂਈ ਨੂੰ ਅੱਜ ਤੀਜਾ ਦਿਨ ਆ ਤੇ ਚੌਦਾਂ ਲੀਟਰ ਬੋਲੇ ਤੋਂ ਸਟਾਰਟ ਹੋਈ ਆ ਜੀ।
ਹੂੰ ਤੀਜਾ ਦਿਨ, ਚੌਦਾਂ ਲੀਟਰ ਬੋਲੇ ਤੋਂ ਸਟਾਰਟ ਹੋਈ ਆ।
ਹਾਂਜੀ, ਬੱਚਾ ਬੱਚਾ ਜੀ।
ਬੱਚਾ ਕੀ ਦੇਤਾ? ਬੱਚਾ ਦੇਤਾ। ਠੀਕ ਆ ਬਾਈ। ਆ ਥਣ ਲੇਵਾ ਚੰਗਾ, ਚਵਾਈ ਕਿਵੇਂ ਆ ਭਰਾ?
ਚਵਾਈ ਬਾਈ ਪੂਰੀ ਵਧੀਆ ਮੋਟੀ ਧਾਰ ਆ ਤੇ ਬਾਕੀ ਨਾੜਾਂ ਲੇਵੇ ਤੇ ਚੈੱਕ ਕਰਾ ਦਿਓ, ਬਹੁਤ ਸੋਹਣੇ ਨਾੜਾਂ ਆ।
ਹੂੰ ਹੂੰ ਫੇਸ ਬੜਾ ਚੰਗਾ, ਬੋਦੀ ਚੰਗੀ ਆ, ਸਨੱਖ ਪੁਣਾ ਚੰਗਾ। ਬਾਕੀ ਬਰੀਡ ਇੰਨੀ ਕਿ ਚੰਗੀ ਆ ਵੀ ਫੈਟ ਵੀ ਫੁੱਲ ਆਊ, ਗਰਮੀ ਵੀ ਨਹੀਂ ਮੰਨਦੀ ਨਾ ਠੰਡ ਮੰਨੇ, ਮੌਸਮ ਜਿਹੜਾ ਮਰਜ਼ੀ ਆ ਬਾਈ। ਤੋਰਾ ਦੇਖੋ, ਤੋਰਾ ਇੱਕ ਨੰਬਰ ਆ, ਕੁਆਲਿਟੀ ਬੈਡ ਦੇ ਵਿੱਚ ਫੁੱਲ ਆ ਬਾਈ।
ਨਾ ਪਤਾ ਆ ਨਾ ਬਾਈ, ਨਾ ਨਾ
ਚਵਾਈ ਬਾਈ ਕਹਿੰਦਾ ਓਕੇ ਆ। ਬਾਕੀ ਬਾਈ ਨਾੜਾਂ ਨੂੜਾਂ ਦਿਖਾਵਾਂਗੇ, ਫੁੱਲ ਆ। ਫੇਸ ਦੇਖੋ, ਬੋਦੀ ਬਾਦੀ ਪੂਰੀ ਚੰਗੀ ਆ।
ਆਇਆ ਪਤਾ ਆ, ਬੱਚੇ ਥੋੜਾ ਜ਼ਿਆਦਾ ਕਰਦੀ ਆ ਬਾਈ।
ਥੋੜਾ ਬੱਚੇ ਦਾ ਕਰਦੀ ਆ, ਹਾਂ ਬੱਚੇ ਦਾ ਕਰਦੀ ਆ ਥੋੜਾ ਜਿਹਾ, ਹੁਣ ਕੋਈ ਚੱਕਰ ਨਹੀਂ। ਤੋਰਾ ਦੇਖੋ ਲੈ, ਤੇ ਬਾਕੀ ਨਾੜਾਂ ਨੂੜਾਂ ਦਿਖਾਉਂਦੇ ਆ, ਲੇਵੇ ਤੇ ਬਹੁਤ ਆ।
ਚੌਦਾਂ ਲੀਟਰ ਦੁੱਧ ਬਾਈ ਹੁਣ ਜਮਾ ਤਿਆਰ ਆ, ਸੂਈ ਨੂੰ ਇਹ ਤੀਜਾ ਦਿਨ ਹੀ ਆ ਤੇ ਦੁੱਧ ਖੁੱਲਾ ਬਾਈ ਅਠਾਰਾਂ ਲੀਟਰ ਪਾਊਗੀ।
ਹੂੰ ਠੀਕ ਆ।
ਅਗਲਾ ਭਰਾ ਆਪਦੀ ਸੋਲਾਂ ਮੰਨ ਕੇ ਲੈ ਜੇ, ਪਰ ਅਠਾਰਾਂ ਕਿਲੋ ਦੁੱਧ ਖੁੱਲਾ ਪਾ ਦੂਗੀ।
ਹੂੰ ਨਾੜਾਂ ਦੇ। ਹੂੰ ਠੀਕ ਆ ਬਾਈ।
ਇਹ ਥੋੜਾ ਬੱਚੇ ਜ਼ਿਆਦਾ ਕਰਦੀ ਆ ਬਾਈ।
ਤੇ ਕੀ ਮੁੱਲ ਆ ਭਰਾ ਜਾਇਜ਼ ਦਾ?
ਮੁੱਲ ਬਾਈ ਇਹਦਾ ਸੱਠ ਹਜ਼ਾਰ ਰੁਪਈਆ।
ਸੱਠ ਹਜ਼ਾਰ।
ਹਾਂ ਬਾਈ, ਅਠਵੰਜਾ ਹਜ਼ਾਰ ਦੀ ਆਪਾਂ ਬੱਚੀ ਇਹ ਦਵਾਂਗੇ ਤੇ ਬਾਕੀ ਸੀਲ ਠੰਡੀ ਪੂਰੀ ਫੁੱਲ ਆਪਾਂ ਦਿਖਾ ਵੀ ਦਿੰਨੇ ਆ।
ਠੀਕ ਆ ਬਾਈ। ਠੀਕ ਆ। ਹੂੰ ਸਹੀ ਆ ਬਾਈ।
ਇਹਦਾ ਥੋੜਾ ਬੱਚੇ ਦੀ ਖਿੱਚ ਕਰਦੀ ਆ। ਆਇਆ ਪੁੱਤ ਆ, ਉਹ ਆ ਜਾ।
ਸੱਠ ਹਜ਼ਾਰ ਰੁਪਈਆ ਮੁੱਲ ਆ, ਅਠਵੰਜਾ ਹਜ਼ਾਰ ਦੀ ਬਾਈ ਕਹਿੰਦਾ ਬੈੜ ਦੇ ਦਿਆਂਗੇ। ਬੈੜ ਚੰਗੀ ਆ, ਕੁਆਲਿਟੀ ਵਾਲੀ ਆ, ਚਾਰੇ ਥਣ ਲੈ ਨਿਖੜਵੇਂ ਪੂਰੇ ਗੈਪ ਤੇ, ਕੱਲਾ ਕੱਲਾ ਥਣ, ਨਾੜਾਂ ਨੂੜਾਂ ਲੇਵੇ ਤੇ ਫੁੱਲ ਆ ਲੈ।
ਬਾਕੀ ਆਪਾਂ ਲੇਵੇ ਦੇ ਹੱਥ ਮਾਰ ਕੇ ਵੀ ਦਿਖਾ ਦਿੰਨੇ ਆ, ਕੋਈ ਬੰਦਾ ਐ ਨਾ ਸੋਚੇ ਹੀ ਖਾਨੀ ਕੌੜ ਆ।
ਹੂੰ ਜਿਵੇਂ ਮਰਜ਼ੀ ਲੈ ਬੈਠਾ ਰਹੇ, ਕੋਈ ਚੱਕਰ ਹੀ ਨਹੀਂ, ਕਹਿਣਾ ਕਰਮ ਵਾਲੀ ਨੇ ਕੁਛ ਨਹੀਂ, ਠੰਡੀ ਫੁੱਲ ਆ ਬਾਈ।
ਖੜ ਜਾ ਪੁੱਤ, ਖੜ ਜਾ। ਬਾਕੀ ਬਾਈ ਨਿਆਣਾ ਲਾ ਆਪਣਾ ਨਾਲ ਆਪਾਂ ਸੀਲ ਠੰਡਾ ਪਸ਼ੂ ਲੈਨੇ ਆ ਬਾਈ, ਗਰਮ ਪਸ਼ੂ ਲੈਂਦੇ।
ਹੂੰ ਸਹੀ ਆ।
ਬਾਕੀ ਹਜੇ ਹੱਥ ਦਾ ਕਿਤਾ ਨਹੀਂ, ਝੋਲੀ ਪੂਰੀ ਟਾਈਮ ਰਹਿੰਦਾ ਬਾਈ।
ਹੂੰ ਚਬਾਈ ਤੇ ਹਜੇ ਟਾਈਮ ਪਿਆ, ਉਦੋਂ ਨੂੰ ਲੇਵਾ ਜਿਹੜਾ ਹੋਰ ਵਧੀਆ ਤਿਆਰ ਕਰੂਗੀ। ਅੱਗੇ ਵੀਰੇ ਚਾਰ ਨੰਬਰ ਤੇ ਗੱਭਣ ਆ ਬੱਚੀ, ਕਿੰਨੇ ਟਾਈਮ ਦੀ ਭਰਾ?
ਹਾਂ ਬਾਈ, ਇਹ ਗੱਭਣ ਆ ਬੱਛੀ ਬਾਈ, ਇਹ ਤਿੰਨ ਮਹੀਨੇ ਤੋਂ ਪਲੱਸ ਆ।
ਤਿੰਨ ਮਹੀਨਿਆਂ ਤੋਂ ਪਲੱਸ।
ਹਾਂ, ਤਿੰਨ ਮਹੀਨੇ ਤੋਂ ਦੋ ਚਾਰ ਦਿਨ ਉੱਤੇ ਹੀ ਆ।
ਠੀਕ ਆ ਬਾਈ। ਤੇ ਕਿਵੇਂ ਆ ਦੰਦਾਂ 'ਚ?
ਦੰਦੋਂ ਪਿਓਰ ਖੀਰੀ ਨਾ ਪੁੱਤ।
ਦੰਦਾਂ 'ਚ ਬਾਈ ਕਹਿੰਦਾ ਪਿਓਰ ਖੀਰੀ ਆ, ਦੰਦ ਆ ਜਿਹੜੇ ਕੋਈ ਚੱਕਰ ਨਹੀਂ, ਦਿਖਾ ਦਿੰਦੇ ਆ ਬਾਈ। ਲੈ ਬਾਈ ਓਕੇ ਆ ਬਾਈ, ਦੰਦਾਂ 'ਚ ਖੀਰੀ ਆ। ਤੇ ਕਿੰਨਾ ਕੁ ਦੁੱਧ ਸੀ ਮਾਂ ਥੱਲੇ?
ਮਾਂ ਦਾ ਵੀਰੇ ਆਪਣਾ ਰਿਕਾਰਡ ਪਤਾ ਨਹੀਂ, ਤੇ ਵੈਸੇ ਹੋਊਗਾ ਸਤਾਰਾਂ ਅਠਾਰਾਂ ਕਿਲੋ ਦਾ ਖੁੱਲਾ।
ਹੂੰ ਠੀਕ ਆ।
ਚਾਰ ਹੀ ਥਣ ਆ ਵੀਰੇ, ਦੰਦੋਂ ਪਿਓਰ ਖੀਰੀ ਆ, ਤਿੰਨਾਂ ਮਹੀਨੇ ਤੋਂ ਚਾਰ ਦਿਨ ਉੱਤੇ ਹੀ ਆ।
ਹੂੰ ਠੀਕ ਆ ਬਾਈ।
ਹਾਂ ਬਾਈ,
ਗੱਬਣ ਚੈੱਕ ਪਾਸ, ਤੋਰਾ ਦੇਖੋ ਚੰਗੀ ਆ। ਜਰਸੀ ਨਸਲ ਹੈ, ਜਰਸੀ 'ਚ ਪੈਂਦੀ ਆ, ਸਹੀ ਗੱਲ ਆ।
ਹਾਂ ਜਰਸੀ ਚ ਪੈਂਦੀ ਆ ਬਾਈ।
ਕੁਆਲਿਟੀ ਫੁੱਲ ਆ, ਫੁੱਲ ਬਰੀਡ ਆ। ਫੇਸ ਦੇਖੋ, ਬੋਦੀ ਬਾਦੀ ਪੂਰੀ ਚੰਗੀ, ਖੜਨੀ ਖੁੜਨੀ ਬੱਚੀ ਦੀ ਬਹੁਤ ਚੰਗੀ ਆ।
ਨਾ ਪਤਾ ਨਾ।
ਕੁਆਲਿਟੀ ਵਾਲੀ ਬੱਚੀ ਆ ਬਈ, ਗੱਬਣ ਚੈੱਕ ਪਾਸ ਆ। ਕੀ ਮੁੱਲ ਆ ਵੀਰੇ ਜਾਇਜ਼ ਆ?
ਮੁੱਲ ਬਾਈ ਚੌਂਤੀ ਹਜ਼ਾਰ ਰੁਪਈਆ ਤੇ ਬੱਤੀ ਹਜ਼ਾਰ ਦੀ ਵੱਛੀ ਦਵਾਂਗੇ।
ਹੂੰ ਚੌਂਤੀ ਹਜ਼ਾਰ ਰੁਪਈਆ ਮੁੱਲ ਆ ਬਾਈ ਕਹਿੰਦਾ, ਬੱਤੀ ਹਜ਼ਾਰ ਦੀ ਵੈੜ ਦੇ ਦਿਆਂਗੇ ਬਾਈ।
ਨਾ ਪਤਾ
ਗੱਬਣਾ ਚੈੱਕ ਪਾਸ ਆ, ਬਰੀਡ ਚੰਗੀ ਆ, ਕੱਲਾ ਕੱਲਾ ਥਣ ਪੂਰੀ ਵਿੱਥੀ ਤੇ ਥਣ ਓਕੇ।
ਆਪਣੀ ਬਾਈ ਚੈੱਕ ਕਰਾਈ ਵੀ ਆ, ਜਿਹੜੇ ਵੀਰ ਨਾਲ ਸੌਦਾ ਹੋਊਗਾ ਉਹ ਆਦੀ ਤਸੱਲੀ ਕਰਾ ਕੇ ਲੈ ਕੇ ਜਾਵੇ।
ਹੂੰ ਠੀਕ ਆ।
ਤੇ ਜੇ ਕਿਸੇ ਨੇ ਆਨਲਾਈਨ ਮੰਗਾਉਣੀ ਆ, ਆਪਣੀ ਅਗਲੇ ਦੇ ਘਰ ਤੱਕ ਦੀ ਤਿੰਨਾਂ ਦਿਨਾਂ ਤੱਕ ਦੀ ਵੀ ਗਾਰੰਟੀ ਆ।
ਹੂੰ ਓਕੇ।
ਜੇ ਖਾਲੀ ਹੋਊਗੀ ਬੱਛੀ, ਸਣੇ ਗੱਡੀ ਦਾ ਕਿਰਾਇਆ, ਡਾਕਟਰੀ ਫੀਸ ਆਪਾਂ ਦੇਵਾਂਗੇ ਬਾਈ।
ਹੂੰ
ਵੀਡੀਓ ਦੇ ਵਿੱਚ ਕਹਿੰਦੇ ਆ, ਤਿੰਨ ਦਿਨਾਂ ਤੱਕ ਗਾਰੰਟੀ ਹੋਊਗੀ ਕੋਈ ਬਾਈ ਆਨਲਾਈਨ ਮੰਗਾਉਂਦਾ, ਤੇ ਨਹੀਂ ਬਾਈ ਅਗਲੇ ਦਾ ਪੂਰਾ ਹੱਕ ਆ, ਪੈਸੇ ਲਾਉਣੇ ਆ, ਇੱਥੋਂ ਚੈੱਕ ਕਰਾ ਕੇ ਲੈ ਕੇ ਜਾਓ।
ਠੀਕ ਆ। ਹੂੰ ਠੀਕ ਆ, ਬਹੁਤ ਠੀਕ ਆ ਬਈ। ਜੇ ਬਾਈ ਕਹਿੰਦਾ ਲਿਜਾ ਕੇ ਵੀ ਚੈੱਕ ਕਰਵਾਉਣੀ ਨਾ, ਤਿੰਨ ਦਿਨਾਂ ਦਾ ਬਾਈ ਟਾਈਮ ਦੇਊਗਾ, ਤਿੰਨ ਦਿਨਾਂ ਦੇ ਅੰਦਰ ਅੰਦਰ ਆਪਦੀ ਚੈੱਕ ਕਰਵਾ ਲਿਓ।
ਬਾਕੀ ਥਾਂ ਚੈੱਕ ਕਰਾ ਦਿੰਦੇ ਆ ਬਾਈ, ਚਾਰ ਹੀ ਥਾਂ ਆ। ਉਹ ਪਤਾ ਇਹਨੂੰ
ਹੂੰ ਚਾਰ ਹੀ ਥਣ ਪੂਰੇ ਨਿਕੜ ਮਿਲੇ, ਪੂਰੇ ਗੈਪ ਤੇ। ਓਕੇ ਆ ਬਾਈ, ਓਕੇ ਝੋਲੀ ਓਕੇ। ਅੱਗੇ ਬਈ ਆ ਬੱਚਾ, ਕਿੰਨੀ ਕੁ ਉਮਰ ਹੈ ਇਹਦੀ?
ਬਾਈ, ਇਹ ਪੰਜ ਕੁ ਮਹੀਨੇ ਦਾ ਬੱਚਾ, ਪੰਜਾਂ ਦਾ ਹੀ ਇਹ ਆ ਬਾਈ, ਜੋੜੀ ਇੱਕ ਘਰੋਂ ਹੀ ਲਈ ਆ।
ਠੀਕ ਆ ਬਾਈ, ਠੀਕ ਆ। ਪੰਜਾਂ ਪੰਜਾਂ ਮਹੀਨਿਆਂ ਦੀ ਬਾਈ ਉਮਰ ਆ, ਜੋੜੀ ਇੱਕੋ ਘਰੋਂ ਹੀ ਬਾਈ ਨੇ ਖਰੀਦੀ ਆ। ਕਿੰਨਾ ਕੁ ਦੁੱਧ ਆ ਮਾਂ ਥੱਲੇ ਬਾਈ?
ਇਹਦੀ ਮਾਂ ਥੱਲੇ ਦੁੱਧ ਸੀਗਾ ਬਾਈ ਵੀਹ ਤੋਂ ਪਲੱਸ ਹੀ ਸੀ, ਇਹਦੀ ਮਾਂ ਥੱਲੇ ਅਠਾਰਾਂ ਕਿਲੋ ਸੀ।
ਠੀਕ ਆ, ਠੀਕ ਆ ਬਾਈ।
ਹਾਂ,
ਹੂੰ ਕੁਆਲਿਟੀ ਚੈੱਕ ਕਰੋ ਬਾਈ, ਇੱਕ ਜਰ ਹੂੰ ਠੀਕ ਆ।
ਆ ਜਰਸੀ ਵੱਛੀ ਸੋਹਣੀ ਲੱਗੀ ਬਾਈ, ਉਹ ਫਿਰ ਬਾਈ ਆਂਦੇ ਅਸੀਂ ਜੋੜਾ ਹੀ ਦੇਣਾ, ਤੇ ਜੋੜਾ ਹੀ ਲਿਆ ਆਪਾਂ ਤੇ ਜੋੜਾ ਹੀ ਆਪਾਂ ਦਵਾਂਗੇ ਬਾਈ।
ਹੂੰ ਇੱਕ ਜਰਸੀ ਦਾ ਬੱਚਾ ਬਾਈ, ਇੱਕ ਐਚ ਐਫ ਦਾ ਬੱਚਾ। ਤੇ ਤੋਰਾ ਦੇਖੋ ਕਰਮ ਵਾਲੀਆਂ ਦੀ, ਦੋਨਾਂ ਦੀ ਸੇਮ ਜੀ ਉਮਰ ਤੇ ਸੇਮ ਜੇ ਕੱਦ ਨੇ ਬਾਈ, ਤੇ ਇੱਕੋ ਜਿਹੀ ਦੋਨਾਂ ਦੀ ਬਰੀਡ ਫੁੱਲ ਆ ਕਰਮ ਵਾਲੀ। ਉਹਦੀ ਜਰਸੀ ਦੀ ਬਰੀਡ ਫੁੱਲ ਆ, ਉਹਦੀ ਐਚ ਐਫ ਦੀ ਬਾਈ। ਤੇ ਚੰਗੀਆਂ ਨੇ ਹਨਾ ਉਹ ਬੱਚੀਆਂ ਬਾਈ।
ਬੱਚੀਆਂ ਬਹੁਤ ਸੋਹਣੀਆਂ ਬਾਈ, ਜਰਸੀ ਵੱਛੀ ਦਾ ਤਾਂ ਕੋਈ ਅੰਤ ਹੀ ਨਹੀਂ।
ਹੂੰ ਸਹੀ ਗੱਲ ਆ।
ਬਾਕੀ ਤੁਸੀਂ ਐਂ ਦੇਖ ਲਓ ਉਮਰ ਦੇ ਹਿਸਾਬ ਨਾਲ ਬਾਈ, ਹਾਈਟ ਵੀ ਸਹੀ ਆ, ਲੈਂਥ ਵੱਛੀ ਦੇਖੋ ਕਿੰਨੀ ਆ, ਲੈਂਥ ਫੁੱਲ ਆ।
ਹੂੰ ਹੂੰ ਸਹੀ ਗੱਲ ਆ, ਲੈਂਥ ਬਹੁਤ ਆ। ਹੂੰ ਲੈ ਲੈਂਥ ਲੈਂਥ ਚੈੱਕ ਕਰੋ।
ਤੇ ਬਾਕੀ ਬੋਦੀ ਆ, ਹਜੇ ਤਾਂ ਛੋਟੀ ਆ ਵੀਰੇ, ਜਿਵੇਂ ਜਿਵੇਂ ਵੱਡੀ ਹੋਣਾ ਹੈ ਨਾ ਬੋਦੀ ਉਵੇਂ ਉਵੇਂ ਕੱਢਣੀ ਆ।
ਹੂੰ ਸਹੀ ਗੱਲ ਆ, ਬੱਚਾ ਹੀ ਆ ਹਜੇ ਤਾਂ।
ਇਹਦਾ ਪੰਜਾਂ ਮਹੀਨੇ ਦਾ ਬੱਚਾ ਹੀ ਆ। ਤੇ ਜੇ ਕਿਸੇ ਚੰਗੇ ਸੇਵਾ ਵਾਲੇ ਘਰੇ ਜਾ ਵੜਿਆ ਬਾਈ, ਫੀਡ ਤੇ ਪਾ ਲਿਆ, ਬੱਚਾ ਦੱਸੂਗਾ।
ਹੂੰ ਸਹੀ ਗੱਲ, ਠੀਕ ਆ। ਤੇ ਜੋੜ ਜੋੜ ਹੂੰ।
ਬਾਕੀ ਰੇਟ ਆਪਾਂ ਆਹ ਬੱਚੀ ਫ੍ਰੀ ਵਾਂਗੂ ਹੀ ਰਹਿ ਜਾਣੀ ਆ।
ਓਕੇ।
ਜੋੜੀ ਦਾ ਰੇਟ ਵੀਰੇ ਸਤਾਰਾਂ ਹਜ਼ਾਰ ਰੁਪਈਆ ਤੇ ਪੰਦਰਾਂ ਹਜ਼ਾਰ ਦੀ ਜੋੜੀ ਦੇਵਾਂਗੇ ਆਪਾਂ।
ਠੀਕ ਆ। ਠੀਕ।
ਭਲਾ ਅਗਲਾ ਦਸ ਦੀ ਇਹਨੂੰ ਮੰਨ ਲੇ, ਪੰਜ ਦੀ ਇਹਨੂੰ ਮੰਨ ਲੇ।
ਹੂੰ ਹੂੰ
ਤੇ ਜੇ ਕਿਸੇ ਨੇ ਕੱਲੀ ਬੱਚੀ ਲੈਣੀ ਆ, ਆਹ ਆਪਾਂ ਪੰਜ ਹਜ਼ਾਰ ਦੀ ਬੱਚੀ ਦੇਵਾਂਗੇ ਵੀਰੇ, ਆਹ ਦਸ ਦੀ ਪੂਰੇ ਦੇਵਾਂਗੇ।
ਹੂੰ। ਠੀਕ ਆ। ਦਸ ਹਜ਼ਾਰ ਦੀ
ਤੇ ਜੇ ਕੋਈ ਜੋੜਾ ਲੈਂਦਾ, ਜੋੜਾ ਪੰਦਰਾਂ ਦਾ,
ਚੱਕ ਬਾਈ, ਮੁੱਲ ਕਰਾਉਣਾ ਜਿਹੜਾ ਮਰਜ਼ੀ ਕਰਾ ਲਓ, ਪੰਦਰਾਂ ਹਜ਼ਾਰ ਦਾ ਜੋੜਾ ਦੇ ਦਿਆਂਗੇ।
ਜਿਵੇਂ ਮਰਜ਼ੀ ਵਾਲਾ ਕਰ ਲੇ। ਹਾਂ, ਪਰ ਆਪਾਂ ਦਸ ਹਜ਼ਾਰ ਦੀ ਬੱਚੀ ਆ ਕਹਿੰਦੇ ਆ, ਜੇ ਕਿਸੇ ਨੇ ਕੱਲੀ ਲੈਣੀ ਆ, ਕੱਲੀ ਆ ਪੰਜ ਦੀ ਦੇ ਦਾਂਗੇ, ਤੇ ਨਹੀਂ ਜੋੜਾ ਲੈ ਜੂ ਕੋਈ, ਜੋੜਾ ਪੰਦਰਾਂ ਦਾ ਵੀਰੇ।
ਹੂੰ ਹੂੰ। ਸਹੀ ਗੱਲ ਆ ਬਾਈ। ਬਹੁਤ ਠੀਕ ਆ ਬਾਈ। ਹੂੰ। ਕੁਆਲਿਟੀ ਦੇਖੋ ਬਈ ਦੋਨਾਂ ਦੀ ਪੂਰੀ ਇੱਕ ਨੰਬਰ ਕੁਆਲਿਟੀ ਆ। ਬੱਚੇ ਚੰਗੇ ਆ ਬਈ, ਉਮਰ ਹਜੇ ਛੋਟੀ ਆ, ਗਰੋਥ ਉਸ ਹਿਸਾਬ ਨਾਲ ਚੰਗੀ ਆ ਤੇ ਥਣ ਝੋਲੀ ਦੀਆਂ ਓਕੇ ਆ ਹਨਾ ਵੀਰੇ?
ਹਾਂ ਹਾਂ, ਥਾਂ ਝੋਲੀ ਆਪਾਂ ਚੈੱਕ ਵੀ ਕਰਾ ਦਿੰਦੇ ਆ ਬਾਈ।
ਠੀਕ ਆ ਬਾਈ।
ਇੱਕ ਮਿੰਟ,
ਹੂੰ। ਲੈ ਬਈ ਝੋਲੀ ਦੇਖੋ, ਬਸ ਠੀਕ ਆ ਬਈ, ਕੱਲਾ ਕੱਲਾ ਥਣ, ਪੂਰੀ ਵਿੱਥੀ ਤੇ ਥਣ। ਇਹਦੀ ਵੀ ਝੋਲੀ ਦਿਖਾ ਦੇ। ਲੈ ਬਈ, ਲੈ ਬਈ ਕੱਲਾ ਕੱਲਾ ਥਣ ਓਕੇ ਆ ਬਈ।
ਗੁਲਾਬੀ ਥਾਂ ਇਹ ਤਾਂ ਬਾਈ।
ਹੂੰ, ਸਹੀ ਗੱਲ। ਅੱਗੇ ਬਈ ਝੋਟੀ ਕਿਹੜਾ ਸੂਆ ਸੂੰਦੀ ਹੈ ਵੀਰੇ?
ਝੋਟੀ ਬਾਈ ਦੂਜਾ ਸੂਆ ਸੂੰਦੀ ਆ, ਛੇ ਤਰੀਕ ਨੂੰ ਦਿਨ ਪੂਰੇ ਆ ਬਾਈ।
ਕਿੰਨੇ ਦਿਨ ਬਾਕੀ ਹੈ ਵੀਰੇ? ਛੇ ਤਰੀਕ ਨੂੰ ਦਿਨ ਪੂਰੇ, ਅੱਜ ਹੋ ਗਈ ਇੱਕ ਤਰੀਕ, ਯਾਨੀ ਕਿ ਪੰਜ ਕੁ ਦਿਨ ਲੈਂਦੀ ਆ ਐਸਟੀਮੇਟ ਹਨਾ।
ਪੰਜ ਦਿਨ ਪਏ ਆ ਬਾਈ ਦਿਨ ਪੂਰੇ ਹੋਣ ਚ, ਤੇ ਉੱਤੇ ਕਰਮ ਵਾਲੀ ਪਤਾ ਨਹੀਂ ਕਿੰਨੇ ਦਿਨ ਲਊਗੀ।
ਹੂੰ। ਇੱਕ ਅੱਧਾ ਦਿਨ ਉੱਤੇ ਵੀ ਲੈ ਜੂ। ਹੂੰ।
ਆਪ ਵੀਰੇ ਹੈਗੀ ਆ ਮੰਨੂ ਦੀ ਤੇ ਲੱਗਿਆ ਹੋਇਆ ਇਹਦੇ ਨਵਾਬ ਦਾ, ਪਿੰਡੋਂ ਹੀ ਝੋਟੀ ਲਈ ਆ।
ਠੀਕ ਆ। ਨਵਾਬ ਦਾ। ਓਕੇ।
ਦੁੱਧ ਨੂੰ ਇੰਨੀ ਤਸੱਲੀ ਦਿੱਤੀ ਆ ਮਾਲਕਾਂ ਨੇ, ਤੇਰਾਂ ਕਿਲੋ ਪਹਿਲੇ ਸੂਏ ਪਾਇਆ ਵਾ ਬਾਈ।
ਠੀਕ ਆ।
ਸਾਰੀ ਆਪ ਖੁਦ ਜੈਡ ਬਲੈਕ ਆ, ਕੋਈ ਆਪਾਂ ਹਰਿਆਣੇ ਚੋਂ ਨਹੀਂ ਲਿਆਂਦੀ, ਐਵੇਂ ਆਪਾਂ ਝੂਠ ਮਾਰੀ ਚੱਲ ਗਏ। ਪਿੰਡ ਦੀ ਕੱਟੀ ਆ, ਤੇਰਾਂ ਕਿਲੋ ਦੁੱਧ ਪਹਿਲੇ ਸੂਏ ਪਾਇਆ ਵਾ।
ਹੂੰ।
ਦੁੱਧ ਚੌਦਾਂ ਪੰਦਰਾਂ ਕਿਲੋ ਦੀ ਖੁੱਲੀ ਉਮੀਦ ਆ।
ਠੀਕ ਆ। ਹੂੰ।
ਅਗਲਾ ਭਲਾ ਆਪਦੀ ਬਾਈ ਦਸ ਮੰਨ ਕੇ ਲੈ ਜੇ, ਭਲਾ ਤੇਰਾਂ ਕਿਲੋ ਮੰਨ ਕੇ ਲੈ ਜੇ।
ਸਹੀ ਹੈ ਬਾਈ।
ਸਾਰੀ ਜੈਡ ਬਲੈਕ ਆ, ਇੱਕ ਵੀ ਵਾਲ ਬਾਈ ਚਿੱਟਾ ਨਹੀਂ।
ਹੂੰ। ਇੱਕ ਵੀ ਵਾਲ ਚਿੱਟਾ ਨਹੀਂ, ਜੈਡ ਬਲੈਕ ਆ। ਫੇਸ ਬੜਾ ਚੰਗਾ, ਸਿੰਗ ਕੁਆਲਿਟੀ ਚੰਗੀ ਆ, ਸਿੰਗ ਦੀ ਜਿਹੜੀ ਕੁਆਲਿਟੀ ਆ ਬਹੁਤ ਆ, ਨੇੜੇ ਮੋੜੇ ਵੇ ਬਾਈ। ਤੇ ਕੱਦ ਚੰਗਾ, ਪਲੀ ਵੀ ਫੁੱਲ ਆ ਬਾਈ। ਤੇ ਲੇਵਾ ਦੇਖਿਓ, ਲੇਵਾ ਕਮਾਲ ਦਾ, ਬਹੁਤ ਸੋਹਣਾ ਆਰਡਰ।
ਲੇਵਾ ਬਾਈ ਗਾਂਗਾ ਵਰਗਾ।
ਬਾਕੀ ਹਾਂ ਚੌੜੀ ਚੂੜੀ ਬਹੁਤ ਆ, ਪਲੀ ਵੀ ਆ ਝੋਟੀ ਬਈ, ਇਹੋ ਜੀ ਗੱਲ ਨਹੀਂ। ਬਾਕੀ ਦੁੱਧ ਦਾ ਰਿਕਾਰਡ ਵੀ ਬਾਈ ਨੇ ਚੰਗਾ ਦੱਸਿਆ। ਲੈ ਤੋਰਾ ਦੇ।
ਬਾਕੀ ਬਾਈ ਕੱਟੀ ਹਜੇ ਦਿਨ ਲੈਂਦੀ ਆ, ਤੇ ਜਦੋਂ ਤਿਆਰ ਹੋ ਗਈ ਦੱਸੂਗੀ, ਹਜੇ ਤਾਂ ਕੱਚੀ ਕੱਚੀ ਆ।
ਹੂੰ, ਸਹੀ ਗੱਲ ਆ। ਹੂੰ। ਸੱਚੀ ਵੀ ਗਾਂ ਵਾਲਾ ਲੇਵਾ ਲੱਗਿਆ ਹਨਾ ਕਰਮ ਵਾਲੀ ਨੂੰ।
ਗਾਂਗਾ ਵਾਲਾ ਬਾਈ ਫਿਟਿੰਗ ਆ। ਬਾਕੀ ਨਾ ਸੀਲ ਠੰਡੀ ਦਾ ਤਾਂ ਕੋਈ ਅੰਤ ਨਹੀਂ, ਭਲਾ ਹੀ ਬਹਿ ਜਾਊ, ਪਰ ਹੁਣ ਨਾ ਥੋੜਾ ਇੱਧਰ ਆ ਕੇ ਪਸ਼ੂਆਂ ਤੋਂ ਬਾਹਰ ਉਪਰਾ ਕਰਦੀ ਆ, ਤੇ ਗੱਭਣ ਝੋਟੀ ਨਹੀਂ ਵੈਸੇ ਐ ਹੱਥ ਫਰਾਉਂਦੀ ਨਹੀਂ ਹੁੰਦੀ, ਤੇ ਥੋੜਾ ਉਪਰਾ ਮੰਨ ਗਈ ਇੱਧਰ ਆ ਕੇ ਬਾਈ, ਪਰ ਸੀਲ ਠੰਡੀ ਫੁੱਲ ਆ, ਕੋਈ ਆਏ ਨਹੀਂ ਚੱਕਰ।
ਹੂੰ। ਲੈ ਬਾਈ। ਹੂੰ। ਸਹੀ ਗੱਲ ਆ ਬਾਈ। ਹੂੰ। ਥੋੜਾ ਜਿਹਾ ਕਰਦੇ। ਹੂੰ। ਠੰਡੀ ਸੀਲ ਫੁੱਲ ਆ, ਫੁੱਲ ਪਲੀ ਵੀ ਆ, ਫੁੱਲ ਬਰੀਡ ਆ ਕਰਮ ਵਾਲੀ, ਕੱਲੀ ਕੱਚੀ ਕੱਚੀ ਆ, ਬਸ ਚਾਰ ਤੋਂ ਪੰਜ ਦਿਨ ਲੈਂਦੀ ਆ। ਉਦੋਂ ਨੂੰ ਆਰਡਰ ਆ ਜਿਹੜਾ ਕਰਮ ਵਾਲੀ ਨੇ ਵਧੀਆ ਤਿਆਰ ਕਰ ਲੈਣਾ। ਤੇ ਕੀ ਮੁੱਲ ਆ ਭਰਾ ਜਾਇਜ਼ ਜਿਹਾ?
ਮੁੱਲ ਬਾਈ ਇੱਕ ਲੱਖ ਤੀਹ ਹਜ਼ਾਰ ਰੁਪਈਆ, ਤੇ ਸਵਾ ਲੱਖ ਦੀ ਝੋਟੀ ਆਪਾਂ ਦਵਾਂਗੇ।
ਠੀਕ ਆ। ਠੀਕ ਆ ਬਾਈ। ਇੱਕ ਲੱਖ, ਹਾਂ ਬਾਈ, ਇੱਕ ਲੱਖ ਤੀਹ ਹਜ਼ਾਰ ਰੁਪਈਆ ਮੁੱਲ ਆ, ਇੱਕ ਲੱਖ ਪੱਚੀ ਹਜ਼ਾਰ ਦੀ ਬਾਈ ਕਹਿੰਦਾ ਝੋਟੀ ਦੇ ਦਿਆਂਗੇ।
ਇੱਕ ਕਿਹੜਾ ਹੋਰ ਕਢਾ ਆ ਬਾਈ ਦਾ। ਨਾ ਪੁੱਤ ਨਾ ਆਇਆ।
ਫੇਸ ਚੰਗਾ, ਸਿੰਗ ਚੰਗਾ, ਕੱਦ ਚੰਗਾ ਤੇ ਚੌੜੀ ਚੂੜੀ ਬਹੁਤ ਆ ਪਿੱਛੇ ਤੋਂ। ਲੇਵਾ ਦੇਖੋ, ਲੇਵਾ ਕਮਾਲ ਦਾ, ਬਹੁਤ ਸੋਹਣਾ ਆਰਡਰ, ਬਹੁਤ ਸੋਹਣੀ ਲੇਵੇ ਦੀ ਫਿਟਿੰਗ ਬਾਈ, ਕੱਲਾ ਕੱਲਾ ਥਣ, ਪੂਰੀ ਵਿੱਥੀ ਦੇ ਥਣ।
ਬਾਕੀ ਪੂਛ ਚੈੱਕ ਕਰਾ ਦਿਓ ਬਾਈ, ਕਿਸੇ ਪਾਸੇ ਵੀ ਇੱਕ ਵੀ ਬਾਲ ਚਿੱਟਾ ਨਹੀਂ।
ਹੂੰ, ਸਹੀ ਗੱਲ ਆ ਬਾਈ।
ਤੇ ਬਾਕੀ ਚੰਗੇ ਸੀਮਨ ਤੋਂ ਵੀਰੇ ਗੱਭਣ।
ਹੂੰ। ਖੁਦ ਵੀ ਚੰਗੇ ਸੀ ਬਣਦੇ ਆ ਨਾ, ਵੱਡੀ ਗੱਲ।
ਹਾਂ, ਖੁਦ ਵੀ ਚੰਗੇ ਸੀਮਨ ਦੀ ਆ।
ਹੂੰ। ਲੈ ਤੋਰਾ ਦੇਖੋ, ਤੋਰਾ ਵੀ ਕਮਾਲ ਦਾ, ਕਿਆ ਬਾਤ।
ਨਾ ਪੁੱਤ,
ਕੱਚੀ ਕੱਚੀ ਆ, ਲੇਵਾ ਹੋਰ ਵੀ ਸੋਹਣਾ ਕੱਢੂ ਜਿਹੜੇ ਹਿਸਾਬ ਨਾਲ ਤਿਆਰੀ ਹੈ ਨਾ।
ਹਾਂ ਬਾਈ, ਜੇ ਤਿਆਰੀ ਫੜ ਗਈ ਝੋਟੀ ਬੱਟ ਕਰਦੇ ਬਣਾ ਲੈਣਾ ਜਾਂਦਾ ਕਰਮ ਵਾਲੀਆਂ, ਤੇ ਬਾਕੀ ਲੇਵਾ ਹੁਣ ਵੀ ਚੰਗਾ।
ਹੂੰ ਜਿਹੜੀ ਹੂੰ ਗਾੜੀ ਗੂੜੀ ਤਾਂ ਪੂਰੀ, ਗਾੜੀ ਗੂੜੀ ਪੂਰੀ ਚੰਗੀ ਹੈ ਕਿ ਨਹੀਂ?
ਹਾਂਜੀ,
ਹੂੰ ਲੈ ਬਈ, ਜਿਵੇਂ ਮਰਜ਼ੀ ਹੱਥ ਫੇਰੀ ਚੱਲ, ਕੋਈ ਚੱਕਰ ਹੀ ਨਹੀਂ, ਕਹਿਣਾ ਕਰਮ ਵਾਲੀ ਨੇ ਕੁਛ ਨਹੀਂ।
ਉੱਥੇ ਤਾਂ ਥੋੜਾ ਜਿਹਾ ਉਪਰਾ ਮੰਨਦੀ ਸੀ ਬਾਈ, ਆਏ ਨਾ ਪਸ਼ੂ ਲੋਕਾਂ ਦੇ ਅੱਜ ਕੱਲ੍ਹ ਬਾਹਰ ਨਹੀਂ ਕੱਢੇ ਹੋਏ ਹੁੰਦੇ ਤੇ ਪਸ਼ੂ ਡਰ ਹੀ ਜਾਂਦਾ, ਪਰ ਉਵੇਂ ਨਹੀਂ, ਝੋਟੀ ਵਧੀਆ ਸ਼ਰੀਫ ਜਿਹਾ ਸੁਭਾਅ ਦੀ ਹੈ।
ਹੂੰ ਸਹੀ ਗੱਲ ਆ ਬਈ। ਹੂੰ ਸਹੀ ਗੱਲ। ਤੇ ਕਿਸੇ ਵੀਰ ਨੂੰ ਬਈ ਕੋਈ ਵੀ ਨਗ ਪਸੰਦ ਆਏ, ਬਾਈ ਨਾਲ ਕਨੈਕਟ ਕਰ ਲਿਓ। ਧੰਨਵਾਦ।